ਤੁਸੀਂ ਦੇਖ ਰਹੇ ਹੋ Punjab da khan pan, ਮੈਂ ਤੁਹਾਡਾ ਹੋਸਟ ਐਂਡ ਦੋਸਤ। ਪੰਜਾਬ ਦੇ ਖਾਣ ਪਾਨ ਦੇ ਨਾਲ ਹਰ ਖੁਸ਼ੀ ਦੇ ਮੌਕੇ ਤੇ ਨੱਚਣ ਟੱਪਣ ਦੀ ਵੀ ਲੋੜ ਪੈਂਦੀ ਹੈ ਤੇ ਇਹਦੇ ਲਈ ਤੁਹਾਡੇ ਲਈ ਲੈ ਕੇ ਆਏ ਹਾਂ ਸਪੈਸ਼ਲ ਜਿਹੜਾ ਅੰਮ੍ਰਿਤ ਗਿੱਲ ਮਲਵਈ ਗਿੱਧਾ, ਜੋ ਕਿ ਹਰ ਪ੍ਰੋਗਰਾਮ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋ ਇਹਨਾਂ ਨੂੰ। ਇਹਨਾਂ ਦਾ ਕੰਟੈਕਟ ਨੰਬਰ ਵੀ ਦਿੱਤਾ ਜਾਏਗਾ, ਬਾਈ ਜੀ ਦਾ ਪੂਰਾ ਡਾਂਸ ਦੀ ਪਰਫਾਰਮੈਂਸ ਵੀ ਤੁਹਾਨੂੰ ਦਿਖਾਈ ਜਾਏਗੀ। ਦੇਖਦੇ ਰਹੋ Punjab da khan pan।
ਹੋ ਲੋਕ ਬੋਲੀਆਂ ਪਾ ਕੇ ਸਭ ਨੂੰ ਉਹ ਵਿਰਸਾ ਯਾਦ ਕਰਾਉਣਾ ਵੀ ਸੱਭਿਆਚਾਰ ਨੂੰ ਲੱਗੇ ਪਿਆਰ। ਹੋ ਲੈ ਕੇ ਕਿਤੇ ਵੀ ਆਵਾਂ ਆਪਣੇ ਗੁਰੂਆਂ ਨੂੰ, ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ। ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ, ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ। ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ, ਹਰ ਵੇਲੇ ਹੀ ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ, ਹਰ ਵੇਲੇ ਹੀ ਗਾਵਾਂ ਆਪਣੇ ਗੁਰੂਆਂ ਨੂੰ। ਸਰ, ਮੈਂ ਮੇਰਾ ਨਾਮ ਅੰਮ੍ਰਿਤ ਗਿੱਲ ਮਲਵਈ ਗਿੱਧੇ ਵਾਲਾ, ਅੰਮ੍ਰਿਤਸਰ ਤੋਂ ਮੈਂ ਰਹਿਣ ਵਾਲਾ ਜੀ। ਤੇ ਕਿਸੇ ਨੇ ਵੀ ਖੁਸ਼ੀ ਦੇ ਮੌਕੇ ਤੇ ਪ੍ਰੋਗਰਾਮ ਕਰਾਉਣਾ ਹੋਵੇ, ਮੇਰਾ ਕੰਟੈਕਟ ਨੰਬਰ ਹੈ ਜੀ ਨੜਿੰਨਵੇਂ ਛੇ ਅੱਸੀ ਸਤਾਨਵੇਂ ਪੰਜ ਛੱਤੀ, ਤੇ ਹਰ ਖੁਸ਼ੀ ਦੇ ਮੌਕੇ ਤੇ ਸਾਨੂੰ ਯਾਦ ਕਰ ਸਕਦੇ ਹੋ। ਮੈਂ ਚਾਂਦ ਸਟਾਰ ਟੀਵੀ ਦਾ ਧੰਨਵਾਦ ਕਰਦਾ ਜੀ, ਜੋ ਸਾਡੀ ਵੀਡੀਓ ਆਪਣੇ ਚੈਨਲ ਤੇ ਅਪਡੇਟ ਕਰ ਰਹੇ ਨੇ। Thank you ਜੀ।